ਉਹ ਗਿਆ ਹੋਇਆ ਬਾਹਰ ਗਿਆ ਕੱਲ ਅੱਜ ਦੀ ਸਪੈਸ਼ਲ ਹੈ

ਆਓ ਚਲੋ ਬਾਤ ਚ ਹੋ ਜੂ ਬਾਤ ਚ ਹੋ ਰਿਹਾ ਹੋਰ ਸਰ ਹਾਂ ਹਾਂ ਪਾਣਾ ਜੀ ਹੋ ਜੀ ਸੋਨਹਾਰ ਸਰ ਉੱਪਰ ਦਾ ਕਦੋਂ ਜੀ ਉੱਪਰ ਦਾ ਕਦੋਂ ਆਹ ਫੋਲੋਪਰ ਬਾਸ ਸਰ ਇਹਦਾ ਦੇਖੋ ਜੀ ਇੱਕ ਫੋਟੋ ਕਰਤੀ ਨਾਨਕ ਪਾਚਾ ਮਹਾਰਾਜ ਜੀ ਨੇ ਪੰਡਤ ਅਰਧਿਆਲ ਨੂੰ ਸਵਾਲ ਕੀਤਾ ਇਹ ਜੰਝੂ ਨਹੀਂ ਕੋਣਾ ਨੌਵੀਂ ਜਮੇ ਵਿੱਚ ਜੰਜੂ ਨੂੰ ਮੰਨਣ ਵਾਲੇ ਤਿਲਕ ਦੇ ਅਧਿਕਾਰੀ ਤਿਲਕ ਨੂੰ ਮੰਨਣ ਵਾਲੇ ਉਹ ਅਨੰਦਪੁਰ ਦੀ タルਪੀ ਤੇ ਪਹੁੰਚਦੇ ਨੇ ਕਿਰਪਾ ਰਾਮ ਇੱਕ ਜੱਥਾ ਲੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਉਚਾ ਰੱਖਿਆ ਪਿੰਡ ਵਾਲੇ ਪੁੱਛਣ ਤਾਂਗੇ ਕਿ ਤੁਸੀਂ ਆਪਣੇ ਘਰ ਦੇ ਨਾਲ ਦਰਵਾਜ਼ੇ ਕਿਉਂ ਉੱਚਾ ਰੱਖਿਆ ਹੈ ਪਰ ਇੱਥੇ ਘਰੇ ਕੋਈ ਘੋੜਾ ਨਹੀਂ ਕੋਈ ਕੁਝ ਨਹੀਂ ਤੇ ਇੰਨਾ ਉੱਚਾ ਦਰਵਾਜਾ ਰੱਖਣ ਦਾ ਕੀ ਮਤਲਬ ਕਹਿੰਦੇ ਮੇਰੇ ਨੌਵੇਂ ਗੁਰਦੇਵ ਮੇਰੇ ਮਨ ਦੀ ਇੱਛਾ ਹੈ ਕਿ ਜਦੋਂ ਵੀ ਕਦੇ ਮੇਰੇ ਗੁਰਦੇਵ ਆਉਣ ਨਾ ਮੇਰੇ ਘਰ ਆਉਣ ਤੇ ਗੁਰੂ ਨੂੰ ਕਰੇਜ ਕਰ ਜਵੇ ਤੇ ਲੋਕ ਭਾਈ ਖੱਬੂ ਜੀ ਨੂੰ ਇਹ ਗੱਲ ਸੁਣ ਕੇ ਹੱਸ ਦੇ ਨੇ ਕਹਿੰਦੇ ਤੇਰਾ ਦਿਮਾਗ ਸਹੀ ਨਹੀਂ ਕਿੱਥੇ ਪੰਜਾਬ ਦੀ ਧਰਤੀ ਤੇ ਕਿੱਥੇ ਬਿਹਾਰ ਦੀ ਧਰਤੀ ਕਿੱਥੇ ਆਨੰਦ ਸਕੇ ਕੋਈ ਹੋਰ ਤੱਕ ਭਾਰਤ ਵਿੱਚ ਨਹੀਂ ਹੈਗੀ ਐ ਉਸ ਵਕਤ ਦੇ ਰਾਜਪੂਤ ਉਸ ਵਕਤ ਦੇ ਮਰਾਠੇ ਉਸ ਵਕਤ ਦੇ ਵੱਡੇ ਜਿਹੜੇ ਹੋਰ ਦੇ ਨਾਲ ਉਹਦੀ ਉਹਨਾਂ ਸਾਰਿਆਂ ਦੀ ਗੱਲਬਾਤ ਹੈ ਪਰ ਕਿਸੇ ਨੇ ਵੀ ਜਿਹੜੇ ਤਖਤ ਦੇ ਸੁਪਨਾ ਮਾਣਦੇ ਉਹਨੂੰ ਕਦੇ ਵਾਰੀ ਤਖਤ ਪਿਆਰੇ ਨੂੰ ਇਹ ਸਕੇ ਕਰਕੇ ਕਦੀ ਮੀਰੀ ਪੰਡਤ ਨੂੰ ਵਰਪਾ ਰਾਮ ਸਾਧ ਦੇ ਕੋਲ ਸਾਹਮਣੇ ਇਹ ਪਾਰਕਿੰਗ ਹੈ ਜੀ ਮੈਂ ਜਦੋਂ ਆਇਆ ਸੀਗਾ ਗੁਰਪੁਰਪਤਿ ਪਿਛਲੀ ਵਾਰ ਇੱਥੇ ਤੇ ਸੰਗਤ ਦਾ ਹੁਕਮ ਆਇਆ ਸੀਗਾ ਔਰ ਗੁਰੂ ਦੀ ਕਿਰਪਾ ਹੋਈ ਹੈ ਕਿ ਜੋ ਮੈਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਲੋਕਾਂ ਨੇ ਮੈਨੂੰ ਹੁਕਮ ਆਇਆ ਸੀ ਔਰ ਮੈਂ ਵਾਅਦਾ ਕਰਕੇ ਗਿਆ ਸੀਗਾ ਉਹ ਗੁਰੂ ਦੇ ਅਸ਼ੀਰਵਾਦ ਨਾਲ ਉਹ ਵਾਅਦਾ ਅੱਜ ਪੂਰਾ ਹੋਇਆ ਜੀ ਤੇ ਸੰਗਤ ਆਣੀ ਆ ਹੁਣ ਜਦੋਂ ਗੁਰੂ ਸਾਹਿਬ ਦਾ 350 ਸਾਲਾ ਜਿਹੜਾ ਸ਼ਹਾਦਤ ਦਾ ਦਿਨ ਆੜਿਆ ਜਾੜਾ ਆ ਰਿਹਾ ਉਦੋਂ ਬਹੁਤ ਸੰਗਤ ਆਂਦੀ ਆ ਲੱਖਾਂ ਦੀ ਗਿਣਤੀ ਸੰਗਤ ਆਂਦੀ ਆ ਇੱਥੋਂ ਜਿਹੜਾ ਹੈਗਾ ਆਪਣਾ ਅਕਾਂਟ ਪਾਰਟਸਾਲ ਹੋਣਗੇ ਸੰਗਤ ਆਏਗੀ ਫਿਰ ਇੱਥੋਂ ਜਦੋਂ ਸਾਰੇ ਜਿਵੇਂ ਚਾਰ ਜਗ੍ਹਾ ਤੋਂ ਜਿਹੜੇ ਹੈਗੇ ਆ ਨਾ ਜੀ ਉਹ ਜਿਹੜੇ ਧਾਰਮਿਕ ਸਮੇਲਨ ਹੋਣ ਤੋਂ ਬਾਅਦ ਸੰਗਤਾਂ ਜਿਹੜੀਆਂ ਹੈਗੀਆਂ ਆਨੰਦਪੁਰ ਸਾਹਿਬ ਦੇ ਚਾਲੇ ਪਾਣ ਗਿਆ ਤੇ ਉਹਦੇ ਵਾਸਤੇ ਲੋਕਾਂ ਦੀ ਮੰਗ ਸੀ ਜਿਹੜੀ ਮੰਗ ਸੀ ਇਹ ਵੀ ਇੱਥੇ ਪਾਰਕਿੰਗ ਦੀ ਬਹੁਤ ਦਿੱਕਤ ਆਂਦੀ ਆ ਤੇ ਉਹ ਹੁਣ ਪੂਰੀ ਹੋਈ ਐ ਜੀ ਅਰਦਾਸਾਂ ਸੁਣੀਆਂ ਗਈਆਂ ਲੋਕਾਂ ਦੀਆਂ ਸੰਗਤ ਦੀਆਂ ਤੇ ਮੈਂ ਆਪਣੇ ਆਪ ਨੂੰ ਬੜਾ ਧਾਕਾ ਸਮਝਦਾ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ 30 ਲੱਖ ਰੁਪਏ ਦੀ ਤਕਰੀਬਨ ਲਾਗਤ ਦੇ ਨਾਲ ਔਰ ਇਹਦੇ ਉੱਤੇ ਲੋਕ ਟਾਇਰ ਵੀ ਲੱਗਣੀਆਂ ਹੁਣ ਸਾਰਾ ਵਧੀਆ ਕੰਮ ਹੋਏਗਾ ਜੀ ਸੰਗਤ ਨੂੰ ਸਹੂਲਤ ਹੋਏਗੀ ਕਿਸ ਤਰ੍ਹਾਂ ਦੇਖਦੇ ਹੋ ਕਪੂਰਥਲਾ ਦੀ ਇੱਕ ਲੇਡੀਜ਼ ਆ ਜਿਹੜੀ ਆ ਪਾਕਿਸਤਾਨ ਗਈ ਸੀਗੀ ਜੱਤੇ ਦੇ ਨਾਲ ਤੇ ਉਸਨੇ ਨਿਕਾਹ ਕਰਾ ਲਿਆ ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਆ ਕਿਸ ਤਰ੍ਹਾਂ ਦੀ ਚੀਜ਼ ਨੂੰ ਵਾਚ ਕਰ ਰਹੇ ਹੋ ਦੇਖੋ ਇਹ ਪਹਿਲਾਂ ਵੀ ਹੋਇਆ ਸੀਗਾ ਇਹ ਦੂਜੀ ਘਟਨਾ ਹੋਈ ਆ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਵੀ ਸੰਗਤ ਜਾਂਦੀ ਆ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਇਹਦੇ ਨਾਲ ਉਹਨਾਂ ਨੂੰ ਜ਼ਿਆਦਾ ਮੈਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਚੇਤਨਾ ਹੋਣੀ ਚਾਹੀਦੀ ਆ ਵੀ ਜਿਹੜੀਆਂ ਇਕੱਲੀਆਂ ਔਰਤਾਂ ਜਾ ਰਹੀਆਂ ਹੈਗੀਆਂ ਉਹਨਾਂ ਨੂੰ ਬਟੇ ਦਾ ਜਿਹੜਾ ਕੋਈ ਵੀ ਬੰਦਾ ਜਿਹੜਾ ਹੈਗਾ ਜਿਹੜਾ ਕੋਈ ਇਨਸਾਨ ਹੈ ਉਹਦੇ ਦਿਲ ਵਿੱਚ ਕੀ ਹੈ ਉਹ ਬੜਾ ਮੁਸ਼ਕਿਲ ਹੈ ਕਹਿਣਾ ਕਿ ਉਧਰ ਜਾ ਕੇ ਅਗਲਾ ਕੀ ਕਰੇਗਾ ਪਰਤੇ ਦੇ ਬਾਵਜੂਦ ਵੀ ਜੇ ਪਹਿਲਾਂ ਆਪਾਂ ਥੋੜੇ ਜਿ ਸਥੇਤ ਹੋਵਾਂਗੇ ਆਪਾਂ ਉਹਦੇ ਐਂਟੀਸਟੈਂਡਸ ਦੇਖਾਂਗੇ ਤਾਂ ਆਪਾਂ ਨੂੰ ਕਿਤੇ ਨਾ ਕਿਤੇ ਕੋਈ ਆਈਡੀਆ ਹੋ ਜਾਂਦਾ ਇਹੋ ਜੀਆਂ ਵਰਦਤਾ ਨਹੀਂ ਹੋਣੀ ਚਾਹੀਦੀ ਇਹਦੇ ਨਾਲ ਇੱਕ ਤਾਂ ਜਿਹੜਾ ਹੈਗਾ ਆਪਣੇ ਉਹ ਸਮਾਜ ਦੀ ਪੂਰੇ ਸੱਚੇ ਜਿਹੜਾ ਸੁਭਾਚ ਹੁੰਦਾ ਉਹਦੀ ਵੀ ਬਦਨਾਮੀ ਹੁੰਦੀ ਆ ਪੰਜਾਬ ਦੀ ਬਦਨਾਮੀ ਵੀ ਹੁੰਦੀ ਆ ਔਰ ਦੇਸ਼ ਦੀ ਬਦਨਾਮੀ ਵੀ ਹੁੰਦੀ ਆ ਜਿਹੜੇ ਬੰਦੇ ਇਹੋ ਜਿਹਾ ਹਰਕਤਾਂ ਕਰਦੇ ਉਹਨਾਂ ਨੂੰ ਵੀ ਔਰ ਜਿਹੜੇ ਆਰਗੇਨਾਈਜ਼ਰ ਆ ਉਹਨਾਂ ਨੂੰ ਵੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਐਸਜੀਪੀਸੀ ਨੇ ਪੰਜਾਬ ਸਰਕਾਰ ਤੇ ਅਲੀਕੇਸ਼ਨ ਲਗਾਏ ਨੇ ਕਿ ਜਾਂਚ ਹੋਣੀ ਚਾਹੀਦੀ ਸੀ ਪਹਿਲਾਂ ਜਿਹੋ ਲੈਡੀਆਂ ਜਾਰੀ ਪਰੰਤੋ ਇਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ ਤੇ ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਆ ਐਸਪੀਸੀ ਕਰਦੀ ਆ ਪੰਜਾਬ ਸਰਕਾਰ ਨਹੀਂ ਕਰਦੀ ਆ ਜੀ ਜਿਹੜਾ ਉਹ ਪੰਜਾਬ ਸਰਕਾਰ ਜੇ ਪੰਜਾਬ ਸਰਕਾਰ ਪਹਿਲਾਂ ਕੁਝ ਕਹਿੰਦੀ ਆ ਤਾਂ ਉਹ ਕਹਿੰਦੇ ਆ ਜੀ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦਿੰਦੇ ਆ ਤੇ ਉਹ ਇੱਕ ਇਹ ਫੈਸਲਾ ਕਰ ਲੈਣ ਵੀ ਉਹਨਾਂ ਨੂੰ ਜਾਂ ਤਾਂ ਉਹ ਲਿਖ ਕੇ ਭੇਜਿਆ ਕਰਨ ਪਹਿਲਾਂ ਦੇ ਐਂਟੀਸਿਡੈਂਟਸ ਵੈਰੀਫਾਈ ਕਰੋ ਫਿਰ ਨਾ ਕਰਨ ਫਿਰ ਉਹ ਕਹਿ ਸਕਦੇ ਆ ਜੀ ਜੇ ਅਸੀਂ ਕਰਦੇ ਆ ਤਾਂ ਕਹਿੰਦੇ ਆ ਵੀ ਤੁਸੀਂ ਕਿਉਂ ਕਰਦੇ ਆ ਸਾਡੇ ਧਾਰਮਿਕ ਮਸਲਿਆਂ 'ਚ ਸਾਡਾ ਦਖਲ ਅੰਦਾਜ਼ੀ ਕਰਦੇ ਹੋ ਤੇ ਜਦੋਂ ਇਹ ਹੋ ਜਾਂਦਾ ਤਾਂ ਫਿਰ ਸਿੱਧਾ ਬੜਾ ਸੌਖਾ ਹੈ ਜੀ ਕਿ ਤੁਸੀਂ ਸਰਕਾਰ ਨੂੰ ਕਰਦੇ ਹੋ ਇਹ ਤਾਂ ਮਾੜੀ ਗੱਲ ਹੈ ਜੀ ਪੀਯੂ 'ਚ ਜੋ ਵਿਦਿਆਰਥੀਆਂ ਨਾਲ ਜਿਸ ਤਰ੍ਹਾਂ ਹੋ ਰਿਹਾ ਕਿਵੇਂ ਚੀਜ਼ ਨੂੰ ਦੇਖ ਰਹੇ ਹੋ ਤੁਸੀਂ ਇਹ ਬਹੁਤ ਮੰਦ ਭਾਗੀ ਗੱਲ ਹੈ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਸਭ ਤੋਂ ਮਾੜੀ ਗੱਲ ਇਹ ਹੈ ਵੀ ਜਿਹੜੀ ਲੋਕ ਰਾਜ ਹੈ ਡੈਮੋਕ੍ਰੇਸੀ ਹੈ ਉਹਨੂੰ ਕੁਚਲਿਆ ਜਾ ਰਿਹਾ ਜਿਹੜੇ ਮੈਂ ਵੀ ਗ੍ਰੈਜੂਏਟ ਹਾਂ ਜੀ ਪੰਜਾਬ ਯੂਨੀਵਰਸਿਟੀ ਦਾ ਉਸ ਵੇਲੇ ਪੰਜਾਬ ਯੂਨੀਵਰਸਿਟੀ ਹੁੰਦੀ ਸੀ ਜਿਹੜੀ ਬਾਬਾ ਫਰੀਦ ਯੂਨੀਵਰਸਿਟੀ ਹੈ ਬਾਅਦ ਵਿੱਚ ਬਣੀ ਹੈ ਮੈਡੀਕਲ ਸਾਇੰਸਸ ਦੀ ਲੇਕਿਨ ਜਿਹੜਾ ਕੇਂਦਰ ਸਰਕਾਰ ਹੈ ਉਹ ਸ਼੍ਰੀ ਆਮ ਧੱਕਾ ਜੀ ਪਹਿਲਾਂ ਪਾਕੜਾ ਦਾ ਹੋਇਆ ਹੜਾ ਦੇ ਵਿੱਚ ਸੜਨ ਦਾ ਧੱਕਾ ਹੋਇਆ ਬਾਕੀ ਤਾਂ ਪੁਰਾਣਾ ਹੈ ਹੀ ਪੰਜਾਬੀ ਸਪੀਕਿੰਗ ਏਰੀਆ ਚੰਡੀਗੜ੍ਹ ਏ ਯੂਨੀਵਰਸਿਟੀ ਪੰਜਾਬ ਸੰਬਰੀ ਦੇ ਰੈਜ਼ੋਲੂਸ਼ਨ ਨਾਲ ਬਣੀ ਹੋਈ ਆ ਪੰਜਾਬ ਦੀ ਆ ਹਰਿਆਣੇ ਨੇ ਹਿਮਾਚਲ ਨੇ ਆਪਣੇ ਸਟੂਡੈਂਟ ਸਾਰੇ ਵਿਡਰੋ ਕਰ ਲਏ ਸਿਰਫ ਪੰਜਾਬ ਦੇ ਕਾਲਜ ਜ ਫਿਲੀਏਟਡ ਆ ਔਰ ਉਹਨੂੰ ਜਿਹੜੀ ਇੱਕ ਡੈਮੋਕਰੈਟਿਕਲੀ ਇਲੈਕਟਡ ਬਾਡੀ ਆ ਉਹਨੂੰ ਤੁਸੀਂ ਆਪਣੀ ਸੈਂਟਰ ਦੀ ਜਿਹੜੀ ਹੈਗੀ ਆ ਸਾਰੀਆਂ ਪਾਵਰ ਆਪਣੇ ਹੱਥ ਚ ਲੈ ਆਇ ਜਾਓ ਇਸੇ ਤਰ੍ਹਾਂ ਚੰਡੀਗੜ੍ਹ ਚ ਡਾਕਟਰਾਂ ਦੇ ਡੈਪੂਟੇਸ਼ਨ ਦਾ ਵੀ ਆ ਇਹ ਕਹਿੰਦੇ ਜੀ ਪੰਜਾਬ ਨੇ ਬੰਦੇ ਭੇਜੇ ਨਹੀਂ ਜਾਂ ਫਲਾਨਾ ਇਹ ਉਹ ਮੈਂ ਤਾਂ ਡਾਕਟਰ ਪੂਰੇ ਭੇਜੇ ਹੋ ਸਾਡੇ ਕੋਲੇ ਡਾਕਟਰ ਜਿੰਨੇ ਉੱਥੇ ਚਾਹੀਦੇ ਪੂਰੇ ਇੱਕ ਇੱਕ ਡਾਕਟਰ ਮੈਂ ਆਪਣੇ ਪੰਜਾਬ ਚੌਖਾ ਹੋ ਲਿਆ ਪਰ ਮੈਂ ਕਹਿੰਦਾ ਇਹਨਾਂ ਨੂੰ ਇਹ ਕੰਡ ਦਾ ਮੌਕਾ ਨਹੀਂ ਦੇਣਾ ਉਹਦੇ ਵਿੱਚ ਵੀ ਜਿਹੜੇ ਡਾਇਰੈਕਟਰ ਦੀ ਪੋਸਟ ਹੈ ਕਹਿੰਦੇ ਅਸੀਂ ਭਰਾਂਗੇ ਜੀ ਜਿੱਥੋਂ ਮਰਜ਼ੀ ਸਾਰੇ ਆਲ ਇੰਡੀਆ ਕੋਟੇ ਚ ਭਰਾਂਗੇ ਅਸੀਂ ਸੋ ਇਹ ਲਗਾਤਾਰ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਧੱਕਾ ਵੀ ਕਰ ਰਿਹਾ ਵਿਤਕਰਾ ਵੀ ਕਰ ਰਿਹਾ ਤੇ ਮਜਬੂਰ ਕਰ ਰਿਹਾ ਕਿ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਤੇ ਹੁਣ ਨੌਜਵਾਨਾਂ ਨੂੰ ਮੈਨੂੰ ਲੱਗਦਾ ਕਿ ਇਹ ਬਹੁਤ ਮਾੜੀ ਗੱਲ ਕਰ ਰਹੇ ਇਹਦੇ ਜਿਹਦੇ ਸਿੱਟੇ ਚੰਗੇ ਨਹੀਂ ਨਿਕਲਣਗੇ ਬੀਤੇ ਕੱਲ ਸੁਖਵੀਰ ਬਾਦਲ ਵੀ ਜਾ ਕੇ ਆਏ ਨੇ ਉੱਥੇ ਵੀ ਸਾਰੇ ਸਾਰੇ ਜਿਹੜੇ ਨੇ ਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਕੱਠੇ ਹੋਣ ਦੀ ਲੋੜ ਆ ਕਿਵੇਂ ਦੇਖਦੇ ਹੋ ਚਲੋ ਅੱਛੀ ਗੱਲ ਹੈ ਜੀ ਬਿਲਕੁਲ ਬਿਲਕੁਲ ਸਾਰੇ ਇਕੱਠੇ ਆ ਸਾਰੇ ਜਾ ਕੇ ਆਏ ਆ ਸਾਰੇ ਸਟੂਡੈਂਟਸ ਦੇ ਨਾਲ ਆ ਗਏ ਉਹਨਾਂ ਨੂੰ ਮਤਲਬ ਬੜੀ ਦੇਰ ਬਾਅਦ ਪਹੁੰਚਿਆ ਉਹ ਬਾਕੀ ਤਾਂ ਸਾਡੇ ਜਿਹੜੇ ਸਾਡੇ ਬੰਦੇ ਤਾਂ ਪਹਿਲੇ ਦਿਨ ਤੋਂ ਹੀ ਜਿਹੜੇ ਆ ਗਿਆ ਸੀ ਉਹਨਾਂ ਨੂੰ ਸਪੋਰਟ ਕਰਦੇ ਆਂ ਬਿਲਕੁਲ ਸੇ ਆਪਣੇ ਬੱਚਿਆਂ ਦੇ ਨਾਲ ਖੜੇ ਆ ਅਸੀਂ ਇਹਨਾਂ ਨੂੰ ਇਹ ਤੱਕੇਸ਼ੇ ਨਹੀਂ ਕਰਨ ਦੇਵਾਂਗੇ ਬਾਕੀ ਸਾਡੇ ਕੋਲੇ ਜਿਹੜੇ ਵੀ ਫਾਰਮ ਹੈ ਅਸੈਂਬਲੀ ਦੇ ਵਿੱਚ ਕਰਾਂਗੇ ਅਸੀਂ ਇਹਦੇ ਬਾਰੇ ਰੈਜ਼ੋਲੂਸ਼ਨ ਵੀ ਪਾਸ ਕਰਾਂਗੇ ਬਾਕੀ ਸੜਕ ਤੋਂ ਸੰਸਦ ਔਰ ਸੁਪਰੀਮ ਕੋਰਟ ਤੱਕ ਵੀ ਲੜਾਈ ਲੜਾਂਗੇ ਅਸੀਂ ਆਪਣੇ ਹੱਕਾਂ ਤੇ ਇਹਨਾਂ ਨੂੰ ਡਾਕਾ ਨਹੀਂ ਮਾਰਨ ਦੇਵਾਂਗੇ